ਕੱਲ ਨੂੰ ਲੋਕ ਸਭਾ ਚੋਣਾਂ ਦੇ ਨਤੀਜੇ ਆ ਜਾਣਗੇ ਤੇ ਸਾਰੇ ਲੀਡਰਾਂ ਦੀਆਂ ਧੜਕਣਾਂ ਵਧੀਆਂ ਹੋਈਆਂ ਨੇ। ਜੀਆਂ ਲੁਧਿਆਣਾ ਦੇ ਵਿੱਚ ਵੀ 14 ਗੇਟ ਦੇ ਵਿੱਚ ਇਹ ਵੋਟਾਂ ਦੀ ਗਿਣਤੀ ਹੋਏਗੀ। ਸੋ ਦੱਸ ਦਈਏ ਕਿ ਕੱਲ ਲੋਕ ਸਭਾ ਚੋਣਾਂ ਨਤੀਜੇ ਆ ਜੋ 12 ਵਜੇ ਤੱਕ ਕਾਫੀ ਹੱਦ ਤੱਕ ਕਲੀਅਰ ਹੋ ਜਾਣਗੇ, ਕਿਸ ਉਮੀਦਵਾਰ ਜਿੱਤ ਹੋ ਰਹੀ ਹੈ ਤੇ ਕਿਸ ਦੀ ਹਾਰ। ਲੁਧਿਆਣਾ ਵਿੱਚ 14 ਗੇਟ ਦੇ ਵਿੱਚ ਇਹ ਜੋ ਵੋਟਾਂ ਦੀ ਗਿਣਤੀ ਆ ਹੋਏਗੀ। ਸੋ ਉੱਥੇ ਪੀਏਯੂ ਅਤੇ ਸਤਿਗੁਰੂ ਰਾਮ ਸਿੰਘ ਪੋਲੀਟੈਕਨਿਕ ਕਾਲਜ 'ਚ ਵੋਟਾਂ ਦੀ ਗਿਣਤੀ ਹੋਣੀ ਹੈ। ਸੋ ਦੱਸ ਦਈਏ ਕਿ 3 ਲੇਅਰ ਸੁਰੱਖਿਆ ਦੇ ਵਿੱਚ ਜੋ ਇਹਨਾਂ ਈਵੀਐਮ ਮਸ਼ੀਨਾਂ ਨੂੰ ਰੱਖਿਆ ਗਿਆ ਹੈ। City Home News ਲਈ ਅਮਿਤ ਥਾਪਰ ਦੀ ਰਿਪੋਰਟ।
ਜੀ ਸਰ, ਕਿਸ ਤਰੀਕੇ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ? ਕਿਉਂਕਿ ਇਹ ਕਾਊਂਟਿੰਗ ਸੈਂਟਰ ਹੈ, ਕਾਊਂਟਿੰਗ ਦੇ ਉੱਤੇ ਕਹਿੰਦੇ ਕੱਲ ਹੰਗਾਮਾ ਵੀ ਹੋ ਸਕਦਾ, ਕਿਉਂਕਿ ਹਰੇਕ ਪਾਰਟੀ ਦੇ ਨੁਮਾਇੰਦੇ ਵੀ ਆਣਗੇ ਤੇ ਸਪੋਰਟਰ ਵੀ ਆਣਗੇ। ਕਿੱਦਾਂ ਦੀ ਤਿਆਰੀ ਕੀਤੀ ਗਈ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇੱਥੇ ਲੁਧਿਆਣਾ ਸੈਂਟਰਲ ਜਿਹੜਾ 63 ਹਲਕਾ ਹੈਗਾ, ਉਹਦੇ ਕਾਊਂਟਿੰਗ ਹਾਲ ਤੇ ਖੜੇ ਹਾਂ ਤੇ ਇੱਥੇ ਹੀ ਸਾਡਾ ਜਿਹੜਾ ਪੋਸਟ ਪੋਲ ਸਟਰੋਂਗ ਰੂਮ ਹੈ, ਜਿੱਥੇ ਸਾਰੀ ਮਸ਼ੀਨਾਂ ਰੱਖੀਆਂ ਹੋਈਆਂ ਹੈਗੀਆਂ, ਜਿੱਥੇ ਇਲੈਕਸ਼ਨ ਪੇਪਰ ਸਟਰੋਂਗ ਰੂਮ ਵੀ ਜਿਹੜਾ ਬਣਿਆ ਹੋਇਆ, ਉਹਦੇ ਨਾਲ ਜਿਹੜੇ ਦਸਤਾਵੇਜ਼ ਨੇ ਉਹ ਇੱਥੇ ਸਟੋਰ ਕੀਤੇ ਗਏ ਨੇ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਬਹੁਤ ਹੀ ਪੁਖਤੇ ਅਰੇਂਜਮੈਂਟ ਅਸੀਂ ਸਿਕਿਉਰਿਟੀ ਪੱਖੋਂ ਇੱਥੇ ਕਰਵਾਏ ਨੇ। ਤਿੰਨ ਪੈਰਾਮੀਟਰਸ ਅਸੀਂ ਬਣਾਏ ਨੇ, ਤਿੰਨ ਪੈਰੀਮੀਟਰਸ, ਕਿ ਜਿਹੜਾ ਇੱਕ ਇਨਰ ਪੈਰੀਮੀਟਰ ਹੁੰਦਾ ਹੈ, ਜਿੱਥੇ ਬਿਲਕੁਲ ਜਿਹੜਾ ਡੋਰ ਹੈ ਸਟਰੋਂਗ ਰੂਮ ਦਾ, ਜਿੱਥੇ ਮਸ਼ੀਨਾਂ ਰੱਖੀਆਂ ਹੈਗੀਆਂ, ਜਿੱਦਾਂ ਦਸਤਾਵੇਜ਼ ਜਿਹੜੇ ਕੀਮਤੀ ਦਸਤਾਵੇਜ਼ ਰੱਖੇ ਹੋਏ ਨੇ, ਉੱਥੇ ਸੀਆਰਪੀ ਦੀ ਡਿਪਲੋਇਮੈਂਟ ਕੀਤੀ ਗਈ ਹੈ। ਸੀਆਰਪੀਐਫ ਜਿਹੜੀ ਬਾਹਰੋਂ ਆਈ ਹੈਗੀ, ਉੱਥੇ 24/7 ਉੱਥੇ ਡਿਪਲੋਇਮੈਂਟ ਕੀਤੀ ਹੋਈ ਹੈ। ਹਰ ਸਟਰੋਂਗ ਰੂਮ ਤੇ ਅੱਗੇ ਸੀਸੀਟੀਵੀ ਕੈਮਰਾਜ਼ ਤੇ 24/7 ਸਰਵੇਲੈਂਸ ਚੱਲਦੀ ਪਈ ਹੈ। ਨਾਲ ਇੱਕ ਵੀਡੀਓਗ੍ਰਾਫਰ 2400 ਘੰਟੇ ਇੱਥੇ ਹਾਜ਼ਰ ਹੈਗਾ। ਉਹਦੇ ਨਾਲ ਇੱਕ ਡਿਊਟੀ ਮੈਜਿਸਟ੍ਰੇਟ ਵੀ ਲਾਇਆ ਗਿਆ ਹੈਗਾ ਕਿ ਜੇਕਰ ਕੋਈ ਅਣਸੁਣੀ ਘਟਨਾ ਵਾਪਰਦੀ ਹੈ ਤਾਂ ਉਸੇ ਵੇਲੇ ਬਿਲਕੁਲ ਪੁਖਤਾ as per the instructions action ਲਿਆ ਜਾ ਸਕੇ। ਬਟ ਇਹ ਤਾਂ ਹੈਗੀ ਇਨਰ ਪੈਰਾਮੀਟਰ ਦੀ ਗੱਲ, ਜਿੱਥੇ ਕਿਸੇ ਦੀ ਐਂਟਰੀ ਪੋਸੀਬਲ ਨਹੀਂ ਹੈ, ਅਨਆਥੋਰਾਈਜ਼ਡ ਬੰਦਾ ਉੱਥੇ ਜਾ ਹੀ ਨਹੀਂ ਸਕਦਾ। ਉਸ ਤੋਂ ਅੱਗੇ ਇੱਕ ਮਿਡਲ ਪੈਰਾਮੀਟਰ ਹੈਗਾ, ਜਿੱਥੇ ਸਟੇਟ ਆਰਮਡ ਪੁਲਿਸ ਦੀ ਡਿਪਲੋਇਮੈਂਟ ਕੀਤੀ ਗਈ ਹੈ 2400 ਘੰਟੇ। ਉਹਨਾਂ ਨੇ ਵੀ ਸਟੇਟ ਆਰਮ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਬਿਲਕੁਲ ਆਪਣਾ ਪੈਰਾਮੀਟਰ ਸਿਕਿਉਰ ਕਰਨ। ਸਾਰੇ ਪੈਰਾਮੀਟਰਸ ਤੇ ਲੌਗਬੁੱਕ ਲਗਾਈਆਂ ਗਈਆਂ ਹੈਗੀਆਂ ਕਿ ਜੋ ਜੋ ਬੰਦਾ ਇੱਥੇ ਐਂਟਰ ਕਰ ਰਿਹਾ ਹੈ, ਭਾਵੇਂ ਆਫੀਸ਼ੀਅਲ ਆਥੋਰਾਈਜ਼ਡ ਹੋਵੇ ਜਾਂ ਕੋਈ ਲੈਟਸ ਸੇ ਕੋਈ ਮੀਡੀਆ ਪਰਸੋਨਲ ਅੰਦਰ ਆਂਦਾ ਹੈ, ਤਾਂ ਸਾਰਿਆਂ ਦੀ ਐਂਟਰੀ ਇੱਥੇ ਕੀਤੀ ਜਾਵੇਗੀ ਤਾਂ ਕਿ ਆਪਾਂ ਨੂੰ ਪਤਾ ਲੱਗੇ ਕਿ ਕੌਣ ਕੌਣ ਇੱਥੇ ਐਂਟਰ ਕਰ ਗਿਆ। ਇਸ ਤੋਂ ਅੱਗੇ ਜਿੱਥੇ ਆਪਾਂ ਖੜੇ ਹਾਂ, ਇਹ ਹੈਗਾ ਆਊਟਰ ਪੈਰਾਮੀਟਰ। ਇੱਥੇ ਪੰਜਾਬ ਪੁਲਿਸ ਦੀ ਡਿਪਲੋਇਮੈਂਟ ਕੀਤੀ ਗਈ ਹੈ ਤੇ ਇੱਥੇ 50 ਤੋਂ ਉੱਤੇ ਮੁਲਾਜ਼ਮ ਨੇ ਅੱਡ ਅੱਡ ਸੀਆਰਪੀਐਫ, ਸਟੇਟ ਆਰਮਡ ਪੁਲਿਸ ਤੇ ਪੰਜਾਬ ਪੁਲਿਸ ਦੇ। ਤੇ ਮੈਂ ਸਾਰਿਆਂ ਨੂੰ ਇਹ
ਸਰ, ਕਿਹਾ ਜਾ ਰਿਹਾ ਕਿ ਚੌਥੀ ਲਹਿਰ ਵੀ ਬਣਾਈ ਗਈ ਹੈ ਮੇਨ ਗੇਟ ਦੇ ਉੱਤੇ, ਉੱਥੋਂ ਵਹੀਕਲ ਉਹੀ ਪਾਸ ਹੋਣਗੇ ਜਿਹਨਾਂ ਕੋਲ ਪਾਸ ਹੋਊਗਾ, ਚਾਰ ਲਹਿਰਾਂ ਦੀ।
because ਯੈਸ, ਅਸੀਂ ਇਹ ਉਲੀਕ ਰਹੇ ਹਾਂ ਕਿ ਕਿਸ ਤਰੀਕੇ ਨਾਲ ਕਿੱਥੇ ਆਪਾਂ ਬੈਰੀਕੇਡਿੰਗ ਕਰੀਏ, because ਇਸ ਵਾਰੀ 43 ਕੈਂਡੀਡੇਟਸ ਨੇ, ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸੋ ਹੋ ਸਕਦਾ ਹੈ ਕਿ ਸਾਰੇ ਕੈਂਡੀਡੇਟਸ ਦੇ ਆਪਣੇ ਕਾਊਂਟਿੰਗ ਏਜੰਟਸ ਇੱਥੇ ਆਉਣਗੇ। ਮੀਡੀਆ ਦਾ ਵੀ ਕਾਫੀ ਹੌਟਲੀ ਕੰਟੈਸਟਡ ਇਲੈਕਸ਼ਨ ਹੈ, ਸੋ ਹੋ ਸਕਦਾ ਮੀਡੀਆ ਦੇ ਵੀ ਵਹੀਕਲਸ ਆਉਣਗੇ। ਸੋ ਅਸੀਂ ਟ੍ਰੈਫਿਕ ਪੱਖੋਂ ਆਪਣੇ ਪੁਲਿਸ ਕਾਊਂਟਰ ਪਾਰਟਸ ਨਾਲ ਡੀਲ ਕਰਕੇ ਕਿਉਂਕਿ ਇਸ ਆਊਟਰ ਪੈਰਾਮੀਟਰ ਦੇ ਅੱਗੇ ਤਾਂ ਵਹੀਕਲ ਆ ਹੀ ਨਹੀਂ ਸਕਦਾ।
ਚੌਥੀ ਲੇਅਰ,
ਸੋ ਅਸੀਂ ਉਹ ਪੈਰਾਮੀਟਰ ਉਸ ਹਿਸਾਬ ਨਾਲ ਡਿਪੈਂਡਿੰਗ ਔਨ the capacity ਕਰਾਂਗੇ।
ਠੀਕ ਹੈ।
ਤੇ ਜਿਵੇਂ ਤੁਸੀਂ ਆਖਿਆ ਸੀਗਾ ਕਿ ਕੋਈ ਇੱਥੇ ਲਾਅ ਐਂਡ ਆਰਡਰ the issue, ਮੈਂ ਸਾਰਿਆਂ ਨੂੰ ਆਸ਼ਵਾਸਨ ਦੇਣਾ ਚਾਹੁੰਦਾ ਕਿ ਇੱਦਾਂ ਦਾ ਕੋਈ ਇਸ਼ੂ ਅਸੀਂ ਨਹੀਂ, ਅਸੀਂ ਪੂਰੇ ਤਰੀਕੇ ਨਾਲ ਪ੍ਰਿਪੇਅਰਡ ਹਾਂ। ਕਾਊਂਟਿੰਗ
ਪ੍ਰਸ਼ਾਸਨਿਕ ਅਧਿਕਾਰੀਆਂ ਪੱਖੋਂ ਕਿੰਨੇ ਕੁ ਮੁਲਾਜ਼ਮ ਤੈਨਾਤ ਕੀਤੇ ਗਏ ਨੇ? ਕਹਿੰਦੇ ਕਿ 100 ਤੋਂ ਵੱਧ।
ਉਹ ਬਿਲਕੁਲ ਜਿਵੇਂ ਹਰ ਟੇਬਲ 'ਤੇ ਹੀ ਇਨਫੈਕਟ ਤਿੰਨ ਤਿੰਨ ਚਾਰ ਚਾਰ ਮੁਲਾਜ਼ਮ ਡਿਪਿਊਟਡ ਹੁੰਦੇ ਆ, ਉਹਨਾਂ ਦੇ ਨਾਲ ਉਹਨਾਂ ਦਾ ਸਪੋਰਟ ਸਟਾਫ ਡਿਪਿਊਟਡ ਹੁੰਦਾ, EVM teams ਲੱਗੀਆਂ ਹੋਈਆਂ ਨੇ, ਮੈਜਿਸਟਰੇਟਸ ਲੱਗੇ ਹੋਏ ਨੇ ਤੇ ਹੋਰ ਇੰਨਾ ਸਪੋਰਟ ਸਟਾਫ ਹੈ। ਕੋਈ ਫੂਡ ਦੇ ਅਰੇਂਜਮੈਂਟ ਕਰ ਰਿਹਾ, ਕੋਈ ਹੋਰ ਕੁਝ ਕਰ ਰਿਹਾ, ਕੋਈ ਲੌਗ ਬੁੱਕਸ 'ਤੇ ਐਂਟਰੀ ਕਰ ਰਿਹਾ ਹੈ, ਇੱਕ ਪੂਰਾ IT staff team deputed ਹੈਗੀ, ਫਿਰ ਆਬਜ਼ਰਵਰ ਸਾਹਿਬ ਦਾ ਆਪ ਦਾ ਸਪੋਰਟ ਸਟਾਫ, ਮਾਈਕਰੋ ਆਬਜ਼ਰਵਰਸ ਨੇ।
100
ਸੋ ਬਹੁਤ ਹੀ ਵੱਡੀ ਇੱਕ ਟੀਮ ਇੱਥੇ ਲੱਗੀ।
ਟੋਟਲ ਕਿੰਨੇ ਕੁ ਅਸੀਂ ਕਹਿ ਸਕਦੇ ਕਿ ਇਹ ਪ੍ਰਸ਼ਾਸਨਿਕ ਔਰ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ? 150।
ਇੱਥੇ ਮਤਲਬ ਹੋ ਸਕਦਾ 200, 150 ਤੋਂ ਲੈ ਕੇ 200 ਬੰਦੇ ਇੱਥੇ ਪ੍ਰੈਜ਼ੈਂਟ ਹੋਣਗੇ। ਤੇ ਕਿਉਂਕਿ ਉੱਪਰ ਪਾਸੇ ਜਿਹੜਾ ਫਸਟ ਫਲੋਰ ਹੈ, ਉੱਤੇ 64 ਦਾ ਵੀ, 64 ਹਲਕੇ ਦਾ ਜਿਹੜਾ ਕਾਊਂਟਿੰਗ ਹਾਲ ਹੈ ਤੇ ਸਟਰੋਂਗ ਰੂਮ ਹੈ, ਉੱਥੇ ਬਣਿਆ ਹੋਇਆ। ਸੋ ਤੁਸੀਂ ਉਸ ਦਿਨ ਪਾਓਗੇ ਕਿ ਕਾਫੀ ਇੱਥੇ ਡਿਪਲੋਇਮੈਂਟ ਤੁਹਾਨੂੰ ਪੁਲਿਸ ਤੇ ਸਿਵਲ ਦੋਨੇ ਪੱਖੋਂ ਤੁਹਾਨੂੰ ਇੱਥੇ ਮਿਲੂ।
ਸਰ, ਜਿਹੜੇ ਮੇਨ ਗੇਟ ਹੈ PAU ਦੇ, ਇੱਥੋਂ ਨਾਰਮਲ ਬੰਦੇ ਦੀ ਐਂਟਰੀ ਹੈ?
ਹਜੇ we are working out the security arrangements because PAU university ਹੈ, ਉਹਨਾਂ ਨਾਲ ਆਪਾਂ ਸਿਕਿਉਰਿਟੀ ਅਰੇਂਜਮੈਂਟਸ ਵਰਕਆਊਟ ਕਰ ਰਹੇ ਹਾਂ।
ਚਾਰ ਲੇਅਰ ਦੀ ਸਿਕਿਉਰਿਟੀ ਰੱਖੀ ਗਈ ਹੈ।
ਤੇ ਜਿਹੜੇ
ਅਸੀਂ ਤਿੰਨ ਲੇਅਰ ਤਾਂ ਐਸ ਪਰ ECI instructions ਬਿਲਕੁਲ ਹੀ ਕੰਪਲਸਰੀ ਨੇ, ਚੌਥੀ layer we do it for the traffic management, ਉਹ ਅਸੀਂ ਵਰਕਆਊਟ ਕਰ ਰਹੇ ਹਾਂ।
ਤੇ ਸਰ, ਕੱਲ ਸਕਰੀਨਾਂ ਵਗੈਰਾ ਲਗਾ ਕੇ ਲੋਕਾਂ ਨੂੰ ਜਿਹੜੇ ਬਾਹਰ ਆਉਣਗੇ, ਉਹਨਾਂ ਦੇ 43 ਜਿਹੜੇ ਹੈਗੇ ਨੇ ਉਹਨਾਂ ਦੇ ਨੁਮਾਇੰਦੇ ਆ।
ਬਿਲਕੁਲ। ਸੋ ਉਹ ਐਸ ਪਰ ECI instructions ਅਸੀਂ ਕਾਊਂਟਿੰਗ ਦੀ ਵੈਬਕਾਸਟਿੰਗ ਅਲਾਉਡ ਨਹੀਂ ਹੈਗੀ, ਕਿਸੇ ਨੂੰ ਵੀ ਸਟਿਲ ਕੈਮਰਾ ਅੰਦਰ ਇੱਦਾਂ ਕੋਈ ਰੱਖ ਨਹੀਂ ਸਕਦਾ। ਬਟ ਆਫ ਕੋਰਸ ਤੁਸੀਂ ਬਾਹਰ ਜਿੱਥੇ ਦੇਖ ਰਹੇ ਹੋ LCD 'ਤੇ ਆ ਕੇ ਬੰਦੇ ਦੇਖ ਸਕਦੇ ਨੇ ਕਿ ਅੰਦਰ ਕੀ ਚੱਲ ਰਿਹਾ, because media ਦਾ ਇੱਕ ਸਪੈਸੀਫਿਕ ਆਪਾਂ ਇੱਕ ਸਟੇਸ਼ਨ ਬਣਾਵਾਂਗੇ ਜਿੱਥੇ ਉਹ ਜਾ ਕੇ ਆਪਣੇ ਫੋਨ ਯੂਜ਼ ਕਰ ਸਕਦੇ ਨੇ ਜਾਂ ਕੋਈ ਹੋਰ ਉਹਨਾਂ ਨੇ ਕਮਿਊਨੀਕੇਸ਼ਨ ਅੱਗੇ ਕਰਨਾ ਹੈ। ਜਿਵੇਂ ਤੁਹਾਨੂੰ ਪਤਾ ਪੂਰੇ ਇੰਡੀਆ 'ਚ ਲਾਈਫ ਟਾਈਮ ਚੱਲਦਾ ਹੈ ਕਿ ਕਿੱਥੇ ਕਿੱਥੇ ਕੀ ਚੱਲ ਰਿਹਾ। ਸੋ ਉਹ ਅੰਦਰ ਜਾ ਕੇ ਇੱਕ ਵੱਡੀ ਸਕਰੀਨ ਅਸੀਂ ਲਾਈ ਹੈਗੀ, ਉੱਥੇ ਰਾਊਂਡ ਵਾਈਜ਼ ਤੁਹਾਨੂੰ ਰਿਜ਼ਲਟ ਪਤਾ ਲੱਗਣਗੇ ਐਸ ਕਿ ਕਿਹੜੇ ਕਿਹੜੇ ਕੈਂਡੀਡੇਟਸ ਨੇ। ਸੋ ਮੀਡੀਆ ਦੀ ਐਂਟਰੀ ਅਸੀਂ ਇੱਕ ਪਾਸੋਂ ਰੱਖਾਂਗੇ ਐਂਡ ਉਹਨਾਂ ਦਾ ਇੱਕ ਸਪੈਸੀਫਿਕ ਇੱਥੇ ਮੀਡੀਆ ਰੂਮ ਬਣਾਵਾਂਗੇ, ਕੰਟਰੋਲ ਸੈਂਟਰ ਬਣਾਵਾਂਗੇ।
ਅਗਰ ਕੋਈ ਸ਼ਰਾਰਤੀ ਤੱਤਵ ਆਂਦਾ ਵਾ ਤਾਂ ਉਸ ਉੱਤੇ ਬਣਦੀ ਕਾਰਵਾਈ ਕਿਸ ਤਰੀਕੇ ਨਾਲ ਕੀਤੀ ਜਾਵੇ?
ਬਿਲਕੁਲ ਕੀਤੀ ਜਾਵੇਗੀ। ਅਸੀਂ ਮੈਜਿਸਟਰੇਟਸ ਇੱਥੇ ਲੱਗੇ ਹੋਏ ਨੇ, ਤਿੰਨ ਪੈਰੀਮੀਟਰਸ ਲੱਗੇ ਹੋਏ ਨੇ। ਸੋ ਅਸੀਂ ਬਿਲਕੁਲ ਉਹਦੀ ਬਣਦੀ ਕਾਰਵਾਈ as per the RPA, as per the IPC।
ਕਿਹਦੇ ਉੱਤੇ ਜਿਹੜੇ ਸ਼ਰਾਰਤੀ?
ਜਿਹੜੇ ਸ਼ਰਾਰਤੀ ਤੱਤਵ ਹੋਣਗੇ ਉਹਨਾਂ ਦੇ ਉੱਤੇ, ਜਿਹੜਾ ਬੰਦਾ ਪ੍ਰੋਬਲਮ ਕ੍ਰੀਏਟ ਕਰੂਗਾ। ਕੋਈ ਇਲੈਕਸ਼ਨ ਇੱਕ ਬਹੁਤ ਸੈਂਸਿਟਿਵ, ਇੱਕ ਬਹੁਤ ਹੀ ਮਤਲਬ ਹੁਣ ਅਸੀਂ ਆਖਰੀ ਚਰਨ 'ਤੇ ਆ ਗਏ, ਹੁਣ ਬਿਲਕੁਲ ਡਿਕਲੇਅਰ ਹੋਣ ਜਾ ਰਹੇ ਹਾਂ। ਪੰਜਾਬ ਨੇ ਤਾਂ ਕਲੋਜ਼ਰ ਕੀਤਾ ਇਲੈਕਸ਼ਨ ਦਾ ਫੇਜ਼ 7 ਦੇ ਵਿੱਚ ਹੋ ਕੇ।
ਸਰ, ਜਿਹੜੀ ਟੋਟਲ ਕਾਊਂਟਿੰਗ ਹੈ, ਕਿੰਨੇ ਗੇਟ 'ਚ ਹੋਏਗੀ ਕੰਪਲੀਟ?
ਸੋ ਕਿੰਨੇ?
ਟੋਟਲ ਜਿਹੜੀ ਕਾਊਂਟਿੰਗ ਹੈ ਅੰਦਰ VOTING the?
We are working out the rounds. ਅਸੀਂ 14 ਟੇਬਲਸ ਲਾਏ ਹੋਏ ਨੇ, ਸੋ 178 ਬੂਥ ਦੇ ਹਿਸਾਬ ਨਾਲ ਅਸੀਂ ਉਸ ਹਿਸਾਬ ਨਾਲ ਵਰਕਆਊਟ ਕਰਾਂਗੇ ਅਸੀਂ, because ਅੰਦਰ ਕਾਫੀ ਆਪਾਂ ਪ੍ਰਬੰਧ ਕਰਨੇ ਨੇ, ਸੋ ਅਸੀਂ ਵਰਕਆਊਟ ਕਰਾਂਗੇ।
14 ਟੇਬਲ। ਜੀ ਠੀਕ, thank you sir.